ਤਰਨਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਵੱਡੇ ਲੀਡਰ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ, ਆਪੋ ਆਪਣੀ ਜਿੱਤ ਦਾ ਦਾਅਵਾ ਕਰਦੇ ਵੀ ਦਿਖਾਈ ਦੇ ਰਹੇ ਨੇ। ਲੋਕਾਂ ਨੂੰ ਸੰਬੋਧਨ ਤੇ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਕਿ ਗਿਆਰਾਂ ਤਾਰੀਖ ਨੂੰ ਉਹਨਾਂ ਦੇ ਹੱਕ ਦੇ ਵਿੱਚ ਵੋਟ ਪਾਈ ਜਾਵੇ, ਉਹਨਾਂ ਦੀ ਆਪਣੀ ਸਰਕਾਰ ਬਣਾਈ ਜਾਵੇ ਤੇ ਜਦੋਂ ਉਹਨਾਂ ਦੀ ਸਰਕਾਰ ਬਣ ਜਾਂਦੀ ਹੈ, ਜਦੋਂ ਉਹਨਾਂ ਦੇ ਮੈਂਬਰ ਜਿੱਤ ਜਾਂਦੇ ਨੇ, ਤਾਂ ਲੋਕਾਂ ਦੇ ਹੱਕ ਦੇ ਵਿੱਚ ਵੱਡੇ ਐਲਾਨ ਤੇ ਵੱਡੇ ਕੰਮ ਕੀਤੇ ਜਾਣਗੇ। ਇਸੇ ਦੌਰਾਨ ਚਾਹੇ ਵਿਰੋਧੀ ਪਾਰਟੀਆਂ ਹੋਣ, ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਆਮ ਆਦਮੀ ਪਾਰਟੀ ਹੋਵੇ ਤੇ ਜਾਂ ਫਿਰ ਕਾਂਗਰਸ ਹੋਵੇ, ਲਗਾਤਾਰ ਵੱਡੇ ਲੀਡਰ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਤੇ ਉਹਨਾਂ ਦੇ ਇਲਾਕੇ ਦੀਆਂ ਸਮੱਸਿਆਵਾਂ ਤੋਂ ਜਾਣੂ ਵੀ ਹੋ ਰਹੇ ਨੇ। ਪਰ ਇਸੇ ਦੌਰਾਨ ਹੀ ਬਾਹਰ ਪਲਟਵਾਰ ਵੀ ਲਗਾਤਾਰ ਕੀਤੇ ਜਾ ਰਹੇ ਨੇ। ਇਹਨਾਂ ਸਾਰੇ ਵਿਰੋਧੀ ਧੜੇ ਦੇ ਵੱਲੋਂ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਪੰਜਾਬ ਦੀ ਕਾਨੂੰਨ ਵਿਵਸਥਾ ਤੇ ਹੋਰ ਵੱਡੇ ਮੁੱਦਿਆਂ ਤੇ ਲੈ ਕੇ ਲਗਾਤਾਰ ਸੀਐਮ ਮਾਨ ਤੇ ਨਿਸ਼ਾਨੇ ਤੰਜ ਕੱਸੇ ਜਾ ਰਹੇ ਨੇ। ਇਸੇ ਦੌਰਾਨ ਹੀ ਪ੍ਰਤਾਪ ਸਿੰਘ ਬਾਜਵਾ ਵੀ ਵੱਡੇ ਇਕੱਠ ਦੇ ਵਿੱਚੋਂ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਬੋਲੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਸਾਡੀ ਸਰਕਾਰ ਆਵੇਗੀ, ਸਭ ਤੋਂ ਪਹਿਲਾਂ ਇਹ ਸਭ ਕੁਝ ਠੀਕ ਕਰਾਂਗੇ। ਹੋਰ ਕੀ ਕੁਝ ਕਹਿਣਾ ਸੀ ਪ੍ਰਤਾਪ ਬਾਜਵਾ ਦਾ, ਤੁਸੀਂ ਵੀ ਸੁਣੋ।
ਸਾਲ ਬਾਅਦ ਕਾਂਗਰਸ ਦੀ ਸਰਕਾਰ ਆਣੀ, ਉਹ ਸਰਕਾਰ ਦਾ ਵੱਡਾ ਟੀਚਾ ਕੀ ਹੋਣਾ ਆ ਸੁਣ ਲਓ ਇੱਕ ਚੰਗੀ ਤਰ੍ਹਾਂ। ਪਹਿਲਾ ਟੀਚਾ ਹੈ ਕਿ ਜਿਹੜੇ ਲੋਕ ਫਿਰੌਤੀਆਂ ਮੰਗਦੇ, ਜਿਹੜੇ ਵੱਡੇ ਵੱਡੇ ਕਸਬਿਆਂ 'ਚ ਗੋਲੀਆਂ ਮਾਰ ਕੇ ਲੋਕਾਂ ਨੂੰ ਮਾਰਦੇ, ਜਿਹੜੇ ਕਿਸੇ ਦੁਕਾਨਦਾਰ ਨੂੰ ਕਾਰੋਬਾਰ ਨਹੀਂ ਕਰਨ ਦਿੰਦੇ, ਜਿਹੜੇ ਕਿਸੇ ਵਿਅਕਤੀ ਨੂੰ ਪੰਜ ਵਜੇ ਤੋਂ ਬਾਅਦ ਸਕੂਟਰ ਤੇ, ਸਾਈਕਲ ਤੇ, ਮੋਟਰਸਾਈਕਲ ਤੇ ਚੱਲਣ ਦੀ ਇਜਾਜ਼ਤ ਨਹੀਂ ਦਿੰਦੇ, ਜਿਹੜੇ ਲੋਕ ਸਾਡੀਆਂ ਮਾਤਾਵਾਂ ਤੇ ਭੈਣਾਂ ਬੈਠੀਆਂ ਨੇ, ਆ ਮੇਰੀ ਗੱਲ ਸੁਣ ਲਓ ਮੇਰੀਆਂ ਮਾਵਾਂ ਤੇ ਭੈਣੋ, ਕੋਈ ਬਾਂਹ ਖੜੀ ਕਰਕੇ ਦੱਸੇ ਕਦੀ ਵਿਆਹ ਸ਼ਾਦੀ 'ਚ ਵੀ ਜ਼ੇਵਰ ਪਾਇਆ ਜੇ? ਉਹ ਹੁਣ ਤੇ ਵਿਆਹ ਸ਼ਾਦੀਆਂ ਜ਼ੇਵਰ ਨਹੀਂ ਕੋਈ ਪਾਉਂਦਾ, ਡਰਦਾ ਕਿ ਸਾਡੀਆਂ ਕੰਨਾਂ ਦੇ ਵਿੱਚੋਂ ਵਾਲੀਆਂ ਨਾ ਲਾਹ ਕੇ ਲੈ ਜੇ। ਕਿਉਂ, ਸਹੀ ਹੈ ਕਿ ਨਹੀਂ ਜੀ? ਜੇ ਗਲਤ ਗੱਲ ਹੈ ਤੇ ਸਾਹਿਬ ਭਗਵੰਤ ਸਿੰਘ ਮਾਨ, ਸੌਰੀ ਗਲਤੀ ਨਾਲ ਮੇਰੇ ਕੋਲ ਸਿੰਘ ਕਿਹਾ ਕਿ ਕੋਈ ਸਿੰਘ ਤੇ ਹੈ ਨਹੀਂ, ਭਗਵੰਤ ਮਾਨ ਨੂੰ ਪੁੱਛੋ ਇੱਥੇ ਆ ਰਿਹਾ ਕਿ ਭਗਵੰਤ ਮਾਨ ਜੀ ਕਿਹੜੀ ਉਪਲਬਧੀ ਤੁਹਾਡੀ? ਉਹ ਦੁਕਾਨਾਂ ਛੇ ਵਜੇ ਬੰਦ ਹੋ ਜਾਂਦੀਆਂ, ਕਾਂਗਰਸ ਦੇ ਰਾਹ 'ਚ ਦਸ ਦਸ ਵਜੇ ਤੱਕ ਤਾਂ ਅੱਡਾ ਖੁੱਲ੍ਹਾ ਰਹਿੰਦਾ ਸੀ। ਖੁੱਲ੍ਹਾ ਰਹਿੰਦਾ ਸੀ ਕਿ ਨਹੀਂ ਜੀ? ਸਰਦਾਰ ਚੌਹਾਨ ਦਾ ਅੱਡਾ ਗਿਆਰਾਂ ਵਜੇ ਤੱਕ ਅੱਡਾ ਖੁੱਲ੍ਹਾ ਰਹਿੰਦਾ, ਛੇ ਵਜੇ ਬੰਦ ਹੋ ਜਾਂਦਾ। ਤੇ ਪੁਰਾਣਾ ਵਕਤ ਵੀ ਤੁਹਾਨੂੰ ਯਾਦ ਕਰਾ ਦੇਵਾਂ, ਮੈਂ ਵੀ ਤੁਹਾਡੇ ਇਸ ਏਰੀਏ 'ਚੋਂ ਹੀ ਹਾਂ, ਸੌ ਕਿਲੋਮੀਟਰ ਤੇ ਮੇਰਾ ਪਿੰਡ ਹੈ ਕਾਦੀਆਂ। ਛੇ ਵਜੇ ਤੋਂ ਬਾਅਦ ਕੋਈ ਜਾਨਵਰ ਵੀ ਸੜਕਾਂ ਤੇ ਨਹੀਂ ਸੀ ਲੱਭਦਾ। ਤੇ ਮਹੀਨੇ ਵਿੱਚੋਂ ਪੰਦਰਾਂ ਦਿਨ ਕਾਲ ਹੁੰਦੀ ਸਰਦਾਰ ਸਾਹਿਬ ਕਿ ਬਾਜ਼ਾਰ ਬੰਦ ਕਰੋ। ਕਰਦੇ ਰਹੇ ਕਿ ਨਹੀਂ ਆਪਾਂ? ਝਬਾਲ ਦਾ ਅੱਡਾ ਤੇ ਤਰਨਤਾਰਨ ਬੰਦ ਹੁੰਦਾ ਰਿਹਾ ਕਿ ਨਹੀਂ? ਕਦੀ ਕਿਸੇ ਨੇ, ਮੇਰੇ ਵੀਰੋ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿ ਰਿਹਾ, ਕਿਉਂਕਿ ਸਾਰਿਆਂ ਨੂੰ ਵੱਧ ਜੇ ਮਾਨ ਸਾਡੇ ਦਸਮ ਗੁਰੂਆਂ ਨੇ ਕੀਤਾ ਤੇ ਉਹ ਤੁਹਾਡੇ ਤੇ ਕੀਤਾ। ਉਹਨੇ ਕਿਹਾ ਕਿ ਮਾਨਸ ਕੀ ਜਾਤ ਸਭ ਇੱਕ ਹੀ ਪਹਿਚਾਨ।
ਤੁਸੀਂ ਮੈਨੂੰ ਦੱਸੋ, ਉਹਨਾਂ ਦਿਨਾਂ ਦੇ ਵਿੱਚ ਪੰਦਰਾਂ ਪੰਦਰਾਂ ਦਿਨ ਲਗਾਤਾਰ ਸਾਡੇ ਬਾਜ਼ਾਰ ਬੰਦ ਰਹੇ। ਪੰਜਾਬ ਇੱਕ ਨੰਬਰ ਦਾ ਸੂਬਾ ਸੀ ਸਰਦਾਰ ਸਾਹਿਬ, ਇੱਕ ਨੰਬਰ ਦਾ। ਅੱਜ ਅਠਾਰ੍ਹਵੇਂ ਨੰਬਰ ਤੇ ਬਿਮਾਰੂ ਸੂਬਾ ਹੋ ਗਿਆ। ਜਿਸ ਤਰ੍ਹਾਂ ਤੰਦਰੁਸਤ ਪਰਿਵਾਰ ਇੱਕ ਜਿਸਮ ਹੁੰਦਾ, ਬਿਮਾਰੀ ਲੱਗ ਜੇ ਤੇ ਬਿਮਾਰ ਜਿਸਮ ਹੋ ਜਾਂਦਾ। ਅੱਜ ਅੱਸੀ ਫੀਸਦੀ ਨੌਜਵਾਨ ਬੱਚੇ ਭਾਵੇਂ ਕਿਸਾਨਾਂ ਦੇ ਨੇ, ਭਾਵੇਂ ਜ਼ਿਮੀਂਦਾਰਾਂ ਦੇ ਨੇ, ਭਾਵੇਂ ਸਾਡੇ ਖੇਤ ਮਜ਼ਦੂਰਾਂ ਦੇ ਨੇ, ਭਾਵੇਂ ਸਾਡੇ ਦਲਿਤ ਭਾਈਚਾਰੇ ਦੇ ਨੇ, ਭਾਵੇਂ ਪਛੜੀਆਂ ਸ਼੍ਰੇਣੀਆਂ ਦੇ ਨੇ, ਭਾਵੇਂ ਕਾਰੋਬਾਰੀਆਂ ਦੇ ਨੇ। ਅਜੇ ਤੱਕ ਪੰਜਾਹ ਸਾਲ ਕਿਸੇ ਕਾਰੋਬਾਰੀ ਨੇ ਮੁੰਡਾ ਨਹੀਂ ਸੀ ਘੱਲਿਆ, ਉਹ ਸਮਝਦੇ ਕਾਰੋਬਾਰ ਵਧੀਆ ਚੱਲੀ ਜਾਂਦਾ। ਅੱਸੀ ਫੀਸਦੀ ਨੌਜਵਾਨ ਬੱਚੇ ਅੱਜ ਵਿਦੇਸ਼ਾਂ ਚਲੇ ਗਏ ਸਰਦਾਰ ਸਾਹਿਬ, ਇਹ ਸਹੀ ਹੈ ਕਿ ਨਹੀਂ ਜੀ? ਤੇ ਹੁਣ ਰਹਿ ਗਏ ਇਕੱਲੇ ਬਜ਼ੁਰਗ। ਇਹਦੀ ਪੀੜ੍ਹੀ ਵੱਧ ਤੋਂ ਵੱਧ ਪੰਦਰਾਂ ਤੋਂ ਵੀਹ ਸਾਲ ਰਹਿ ਗਈ ਹੈ, ਪੰਦਰਾਂ ਤੋਂ ਵੀਹ ਸਾਲ। ਮੈਂ ਤੁਹਾਨੂੰ ਹੱਥ ਜੋੜ ਕੇ ਗੁਜ਼ਾਰਿਸ਼ ਕਰਨੀ ਹੈ, ਸਾਰਿਆਂ ਨਾਲੋਂ ਪਹਿਲੀ ਜ਼ਰੂਰਤ ਹੈ ਸਾਨੂੰ ਆਪਣੀ ਜ਼ਿੰਦਗੀ ਦੀ, ਆਪਣੇ ਪਰਿਵਾਰ ਦੀ ਜ਼ਿੰਦਗੀ ਕਿ ਉਹ ਮਹਿਫੂਜ਼ ਹੋਏ। ਸਾਡਾ ਕਾਰੋਬਾਰ, ਮੈਂ ਕਾਰੋਬਾਰ ਦਾ ਮਤਲਬ ਭਾਵੇਂ ਮੈਂ ਦਿਹਾੜੀ ਕਰਨਾ, ਘੱਟ ਤੋਂ ਘੱਟ ਮੈਨੂੰ ਡਰ ਨਾ ਹੋਏ ਕਿ ਮੇਰੇ ਬੱਚਿਆਂ ਨੇ ਝਬਾਲ ਵਾਲੇ ਸਕੂਲ 'ਚ ਪੜ੍ਹਨ ਜਾਣਾ, ਉਹ ਸ਼ਾਮ ਨੂੰ ਪਰਤ ਕੇ ਆ ਜਾਣਗੇ। ਕਿਉਂ ਦੱਸੋ ਹੈ ਤੁਹਾਨੂੰ ਜੀ? ਹਰ ਆਦਮੀ ਨੂੰ ਡਰ ਹੈ, ਦਿਹਾੜੀ ਕਰਨ ਵਾਲੇ ਨੂੰ ਵੀ ਡਰ ਹੈ, ਵਪਾਰੀ ਨੂੰ ਵੀ ਡਰ ਹੈ, ਸਰਕਾਰੀ ਮੁਲਾਜ਼ਮਾਂ ਨੂੰ ਵੀ ਡਰ ਹੈ, ਬਜ਼ੁਰਗਾਂ ਨੂੰ ਵੀ ਡਰ ਹੈ ਤੇ ਨੌਜਵਾਨਾਂ ਨੂੰ ਵੀ ਡਰ ਹੈ। ਸਾਡੀਆਂ ਭੈਣਾਂ ਮਾਤਾਵਾਂ ਤੇ ਡਰਦੀਆਂ ਘਰਾਂ ਦੇ ਬਾਹਰ ਸਰਦਾਰ ਜੀ, ਕੋਈ ਵਾਲੀ ਪਾ ਕੇ ਨਹੀਂ ਬਹਿੰਦੀਆਂ ਕਿ ਪਤਾ ਨਹੀਂ ਕਦੋਂ ਆ ਤੁਹਾਡੀਆਂ ਗਲੀਆਂ ਦੇ ਵਿੱਚੋਂ, ਪਿੰਡ ਦੀਆਂ ਗਲੀਆਂ ਚੋਂ ਤੇ ਝਬਾਲ ਦੇ ਬਾਜ਼ਾਰਾਂ ਚੋਂ ਸਾਡੀਆਂ ਭੈਣਾਂ, ਜਿਸ ਤਰ੍ਹਾਂ ਸਾਡੇ ਸਰਦਾਰਨੀ ਮਨਜਿੰਦਰ ਸਿੰਘ ਬਹਿਲਾ ਸਾਹਿਬ ਦੇ ਘਰੋਂ ਸਾਡੀ ਵੱਡੀ ਭੈਣ ਨੇ ਪਰਸ ਹੱਥ 'ਚ ਰੱਖਿਆ, ਆ ਝਬਾਲ ਦੇ ਵਿੱਚ ਪਰਸ ਥੋੜਾ ਚਿਰ ਪੰਦਰਾਂ ਮਿੰਟ ਆਪਣੇ ਮੋਢੇ ਤੇ ਪਾ ਕੇ ਤੇ ਵੇਖੋ, ਪਿੱਛੋਂ ਮੋਟਰਸਾਈਕਲ ਵਾਲਾ ਆਏਗਾ, ਪਰਸ ਸਮੇਤ ਬੀਬੀ ਨੂੰ ਖਿੱਚਦਾ ਜਾਏਗਾ। ਆ ਸਹੀ ਹੈ ਕਿ ਨਹੀਂ ਜੀ? ਆ ਸਹੀ ਕਿ ਨਹੀਂ ਦੱਸੋ? ਕਿਉਂ ਮਾਤਾ, ਸਹੀ ਹੈ ਨਾ? ਆਪਾਂ ਨੂੰ ਇਸ ਕਿਸਮ ਦੇ ਹਾਲਾਤ ਚਾਹੀਦੇ। ਕੋਈ ਮਾਤਾ ਸਾਡੀ ਪਰਸ ਨਹੀਂ ਰੱਖ ਸਕਦੀ। ਮੋਬਾਈਲ, ਮੇਰੇ ਨਾਲ ਇੱਕ ਆਦਮੀ ਕੰਮ ਕਰਦਾ ਤਰਨਤਾਰਨ, ਅੱਜ ਤੋਂ ਚਾਰ ਦਿਨ ਪਹਿਲੇ ਉਹਨੂੰ ਪੁਲਿਸ ਵਾਲਾ ਚੌਂਕ 'ਚ ਦਿਨ ਦੇ ਵਕਤ ਇਸ਼ਾਰਾ ਕਰ ਰਿਹਾ ਕਿ ਕੰਨੋਂ ਹਟਾ। ਉਹਨੇ ਸੋਚਿਆ ਪਤਾ ਨਹੀਂ ਮੈਨੂੰ ਕੀ ਸਮਝਾ ਰਹੇ। ਉਹਨੇ ਹੌਲੀ ਜਿਹੀ ਸਮਝਾਇਆ ਕਿ ਸਰਦਾਰ ਜੀ, ਰੋਜ਼ ਇੱਥੇ ਕੰਨ ਕੰਨ ਦੇ ਨਾਲੋਂ ਮੋਬਾਈਲ 'ਚ ਖਿੱਚ ਕੇ ਲੈ ਜਾਂਦੇ ਮੋਟਰਸਾਈਕਲਾਂ ਵਾਲੇ, ਤੂੰ ਕੰਨ ਨੂੰ ਮੋਬਾਈਲ ਲਾਇਆ। ਜਿੱਥੇ ਕੰਨ ਨੂੰ ਮੋਬਾਈਲ ਨਹੀਂ ਤੁਸੀਂ ਲਾ ਸਕਦੇ, ਕਿਸ ਕਿਸਮ ਦਾ ਸੂਬਾ ਹੈ? ਇੱਕ ਗੁਰੂਆਂ, ਪੀਰਾਂ, ਪੈਗੰਬਰਾਂ, ਸੂਰਬੀਰਾਂ ਦੀ ਧਰਤੀ, ਬੇਖੌਫ ਲੋਕਾਂ ਦੀ ਧਰਤੀ, ਆਪਣੇ ਹਿੰਦੁਸਤਾਨ ਦੀ ਹਿਫਾਜ਼ਤ ਕਰਨ ਵਾਲੀ ਤੇ ਪੇਟ ਭਰਨ ਵਾਲਾ ਸਾਡਾ ਸੂਬਾ ਅੱਜ ਕਿਸ ਕਿਸਮ ਦਾ ਸਾਡਾ ਸੂਬਾ ਬਣਾ ਦਿੱਤਾ। ਤੋ ਮੇਰਾ ਪਹਿਲਾ ਵਾਅਦਾ ਮੇਰੀ ਸੁਣ ਲਓ, ਤੁਹਾਡੀ ਜਮਾਤ ਦਾ ਵਾਅਦਾ, ਕਾਂਗਰਸ ਦਾ, ਮੇਰਾ ਵਾਅਦਾ ਨਹੀਂ, ਇਹ ਕਾਂਗਰਸ ਦਾ ਵਾਅਦਾ ਹੈ। ਸਾਰਿਆਂ ਨਾਲੋਂ ਪਹਿਲੇ ਟਾਈਮ ਜਦੋਂ ਆਇਆ ਇੱਕ ਮਹੀਨੇ ਦੇ ਵਿੱਚ ਆ ਜਿਹੜੇ ਮੋਬਾਈਲ ਲਾਉਂਦੇ ਨੇ ਤੇ ਡਰਾਉਂਦੇ ਤੇ ਭਗਾਉਂਦੇ ਬੰਦ ਹੋ ਜਾਣ। ਸਾਡਾ ਵਾਅਦਾ ਤੁਹਾਡੇ ਨਾਲ, ਸਾਡੀ ਭੈਣ ਮਾਤਾ ਜਿਹੜੀ ਹੈ ਖੁੱਲ੍ਹੇਆਮ ਬਾਜ਼ਾਰ ਭਾਵੇਂ ਰਾਤ ਦੇ ਗਿਆਰਾਂ ਵਜੇ ਜ਼ੇਵਰ ਪਾ ਕੇ ਵੀ ਉੱਥੇ ਚੱਲੇ, ਝਬਾਲ ਦੇ ਅੱਡੇ ਦੇ ਵਿੱਚ ਜੇ ਕੋਈ ਲਾ ਜਾਏਗਾ ਅਸੀਂ ਜ਼ਿੰਮੇਵਾਰ ਹਾਂ। ਤੁਹਾਡੀ ਜ਼ਿੰਦਗੀ ਮਹਿਫੂਜ਼ ਕਰਾਂਗੇ, ਤੁਹਾਡੇ ਬੱਚੇ ਮਹਿਫੂਜ਼ ਕਰਾਂਗੇ। ਤੇ ਅਗਲੀ ਗੱਲ ਮੇਰੀ ਹੁਣ ਸੁਣ ਲਓ, ਆ ਬੈਠੀਆਂ ਸਾਡੀਆਂ ਮਾਵਾਂ ਤੇ ਭੈਣਾਂ, ਅਠਤਾਲੀ ਮਹੀਨੇ ਹੋ ਗਏ ਸਰਕਾਰ ਨੂੰ, ਅਠਤਾਲੀ, ਚਾਰ ਸਾਲ ਦਾ ਮਤਲਬ ਅਠਤਾਲੀ ਮਹੀਨੇ, ਬਾਰਾਂ ਮਹੀਨਿਆਂ ਦਾ ਤਾਂ ਲੱਖਾ ਸਿੰਘ ਜੀ ਇੱਕ ਸਾਲ ਹੁੰਦਾ। ਅਠਤਾਲੀ ਹਜ਼ਾਰ ਰੁਪਈਆ ਤੁਹਾਡਾ ਇਹ ਝਾੜੂ ਪਾਰਟੀ ਵਾਲੇ ਤੁਹਾਨੂੰ ਕਿਹਾ ਸੀ ਹਜ਼ਾਰ ਰੁਪਈਆ ਮਹੀਨਾ ਦੇਵਾਂਗੇ, ਕਿਹਾ ਸੀ ਕਿ ਨਹੀਂ? ਤੇ ਜੇ ਨਹੀਂ ਮਿਲਿਆ, ਆ ਜਿਹੜਾ ਤੁਰਦਾ ਫਿਰਦਾ ਹੁਣ ਭਗਵੰਤ ਮਾਨ, ਇਹਨੂੰ ਕਹੋ ਕਿ ਤੈਨੂੰ ਵੋਟ ਕਿਹੜੀ ਗੱਲ ਦਾ ਪਾਈ ਹੈ, ਕਿਹੜੀ ਗੱਲ ਦਾ ਤੂੰ ਵੋਟ ਮੰਗਣਾ? ਕਿਸਾਨ ਭਰਾਵਾਂ ਨੂੰ ਮੈਂ ਕਹਿਣਾ, ਕੋਈ ਇੱਥੇ ਬੈਠਾ ਕੋਈ ਮੇਰਾ ਵੀਰ ਪਿੱਛੋਂ ਤੱਕ ਕੋਈ ਝੋਨਾ ਇਹਨਾਂ ਚੋਂ ਬੀਜਦਾ ਕਿ ਨਹੀਂ? ਕੋਈ ਇੱਕ ਅੱਧੇ ਨੇ ਝੋਨਾ ਬੀਜਿਆ ਜੇ? ਆ ਬੀਜਦੇ ਨੇ ਸਰਦਾਰ ਸਾਹਿਬ ਬੈਠੇ ਨੇ। ਮੈਨੂੰ ਦੱਸੋ ਭਾਈ ਸਾਹਿਬ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਚਾਰਾਂ ਸਾਲਾਂ ਦੀ ਜਦੋਂ ਵੀ ਆਪ ਦੀ ਸਰਕਾਰ ਹੈ, ਤੁਹਾਨੂੰ ਝੋਨੇ ਦਾ ਪੂਰਾ ਜਿਹੜਾ ਐਮ ਐਸ ਪੀ ਦਾ ਰੇਟ ਮਿਲਿਆ ਕਦੀ? ਦੱਸੋ ਜੀ, ਕਿੰਨਾ ਸਸਤਾ ਵਿਕਿਆ ਇਸ ਇਸ ਸਾਲ? ਕਿੰਨਾ ਜਿਹੜਾ ਰੇਟ ਉਹਦੇ ਤੋਂ ਕਿੰਨਾ ਸਸਤਾ ਮਿਲ ਰਿਹਾ? ਨਹੀਂ ਉਹ ਬਟ ਸਸਤਾ ਕਿੰਨਾ? ਤਿੰਨ ਤਿੰਨ ਸੌ, ਸਾਢੇ ਤਿੰਨ ਤਿੰਨ ਸੌ ਦਾ ਕੱਟ ਲੱਗ ਰਿਹਾ ਕਿ ਨਹੀਂ? ਰੇਟ ਕੀ ਹੈ? ਚੌਵੀ ਤੇ ਇੱਕੀ ਮਿਲ ਰਿਹਾ ਆ, ਤਿੰਨ ਸੌ ਰੁਪਈਆ ਕੱਟ ਤੁਹਾਡਾ ਕੁਇੰਟਲ ਪਿੱਛੇ। ਹਾਂ, ਉਹ ਬਾਸਮਤੀ ਵੀ ਸਸਤੀ ਵਿਕ ਰਹੀ। ਮੇਰੀ ਗੱਲ ਸੁਣ ਲਓ, ਪਿੰਡਾਂ ਵਿੱਚ ਪੁਰਾਣੇ ਵਕਤ ਦੇ ਵਿੱਚ ਸਰਦਾਰ ਸਾਹਿਬ ਲੱਖਾ ਸਿੰਘ ਜੀ ਕਲਹਿਣੇ ਹੁੰਦੇ ਸੀ, ਕਲਹਿਣੇ। ਹਰ ਦਸਵੇਂ ਪੰਦਰਵੇਂ ਪਿੰਡ 'ਚ ਇੱਕ ਅੱਧਾ ਕਲਹਿਣਾ ਬੰਦਾ ਹੁੰਦਾ ਸੀ। ਜੋ ਸਵੇਰੇ ਤੁਰੀਦਾ ਸੀ ਨਾ, ਕਿਸੇ ਸਾਈਕਲ ਤੇ, ਰੇਹੜੀ ਤੇ, ਗੱਡੇ ਤੇ, ਜੋ ਮੁੜੋ ਵਾਪਸ, ਇਹ ਮੱਥੇ ਲੱਗ ਗਿਆ ਜੇ, ਦਿਨ ਚੰਗਾ ਨਹੀਂ ਜੇ ਚੱਲਣਾ ਹੁੰਦਾ ਸੀ ਕਿ ਨਹੀਂ ਜੀ? ਇਹ ਕਲਹਿਣਾ ਆ ਗਿਆ ਜੀ, ਇਹ ਭਗਵੰਤ ਮਾਨ ਕਲਹਿਣਾ ਆਇਆ, ਇਹਦੇ ਦਰਸ਼ਨ ਨਾ ਜੇ ਕਰਿਓ। ਚਾਰਾਂ ਸਾਲਾਂ 'ਚ ਤਿੰਨ ਸਾਲ ਤੇ ਪੰਜਾਬ ਡੁੱਬ ਗਿਆ ਜੀ। ਚਾਰਾਂ ਸਾਲਾਂ ਚੋਂ ਤਿੰਨ ਵਾਰ ਪੰਜਾਬ ਹੜ੍ਹਾਂ ਵਿੱਚ ਡੁੱਬ ਗਿਆ। ਕੀ ਗੱਲ, ਪਹਿਲੇ ਬਰਸਾਤਾਂ ਨਹੀਂ ਸੀ ਹੁੰਦੀਆਂ? ਹਾਂਜੀ ਹਾਂਜੀ, ਸਾਰਾ ਰੁੜ ਗਿਆ। ਇਹਨਾਂ ਦੀ ਬਦਨੀਤੀ ਕਾਰਨ ਕਲਹਿਣਾ ਬੰਦਾ। ਇਹ ਪੁਰਾਣੇ ਵਕਤ 'ਚ ਮੈਂ ਤੁਹਾਨੂੰ ਥੋੜੀ ਸਰਦਾਰ ਸਾਹਿਬ ਗੱਲ ਸੁਣਾਉਣਾ ਚਾਹੁੰਦਾ, ਸਾਰੇ ਬਜ਼ੁਰਗ ਜਾਣਦੇ ਨੇ। ਰਾਜਸਥਾਨ ਦੇ ਵਿੱਚੋਂ ਬਹਿਰੂਪੀ ਆਉਂਦੇ ਹੁੰਦੇ ਸੀ, ਬਹਿਰੂਪੀ ਹੈ ਕਿਉਂ ਲੱਖਾ ਸਿੰਘ ਜੀ ਪਤਾ? ਜਿਹੜਾ ਉਹਨਾਂ ਦਾ ਲੀਡਰ ਹੁੰਦਾ ਸੀ ਸਰਦਾਰ ਸਾਹਿਬ, ਉਹਨੇ ਪੁਲਿਸ ਦੇ ਥਾਣੇਦਾਰ ਦੇ ਕੱਪੜੇ ਪਾਏ ਹੋਣੇ, ਟੋਪੀ ਸਿਰ ਤੇ ਲਈ ਹੋਣੀ, ਉਹ ਇੱਕ ਸੋਟੀ ਜਿਹੀ ਕੱਛ ਦੇ ਥੱਲੇ ਲਈ ਹੋਣੀ, ਸੀਟੀ ਮੂੰਹ 'ਚ ਪਾਈ ਹੋਣੀ ਤੇ ਨੌ ਦਸ ਜਣੇ ਪਿੱਛੇ ਸਿਪਾਹੀ ਤੇ ਹੌਲਦਾਰਾਂ ਦੀ ਵਰਦੀ ਤੁਰੇ ਜਾਣ। ਨਿਆਣਿਆਂ ਨੇ ਇਕੱਠੇ ਹੋ ਜਾਣਾ, ਸੀਟੀਆਂ ਮਾਰਨੀਆਂ ਸ਼ੁਰੂ ਕਰ ਦੇਣੀਆਂ। ਉਹਨਾਂ ਨੇ ਸਾਰਾ ਝਬਾਲ ਦਾ ਚੌਂਕ ਜਦੋਂ ਫਿਰ ਜਾਣਾ, ਉਸ ਤੋਂ ਬਾਅਦ ਥਾਣੇਦਾਰ ਨੇ ਟੋਪੀ ਲਾਹ ਲੈਣੀ, ਰੇਹੜੀ ਰੇਹੜੀ ਦੁਕਾਨੋਂ ਦੁਕਾਨ ਹੋ ਜਾਣਾ। ਕਿਸੇ ਨੇ ਦਸੀ ਪਾ ਦੇਣੀ, ਕਿਸੇ ਨੇ ਚੁਆਨੀ ਪਾ ਦੇਣੀ, ਪੁਰਾਣੇ ਵਕਤ ਨੇ ਅਠਿਆਨੀ ਸੁੱਟ ਦੇਣੀ। ਤੇ ਜਦੋਂ ਸਾਰਾ ਸ਼ੋਅ ਮੁਕੰਮਲ ਹੋ ਜਾਣਾ, ਉਹਨੇ ਟੋਪੀ ਸਿਰ ਤੇ ਰੱਖਣੀ ਤੇ ਤੁਰ ਜਾਣਾ। ਇਹ ਤੇ ਬਹਿਰੂਪੀਆ ਹੈ। ਇਹਦੀ ਟੋਪੀ ਦਾ ਤੇ ਇੱਕ ਸਾਲ ਰਹਿ ਗਿਆ ਜੀ। ਇਹਦੇ ਕੋਲ ਕੀ ਲੱਭਦੇ ਫਿਰਨੇ? ਅਸੀਂ ਅਸਲ ਇਹਨੂੰ ਥਾਣੇਦਾਰ ਸਮਝ ਲਿਆ। ਜੇ ਅਸਲ ਪੁਲਿਸ ਹੁੰਦੀ, ਇਹਨਾਂ ਨੂੰ ਰਾਜ ਕਰਨ ਦਾ ਲੱਖਾ ਸਿੰਘ ਜੀ ਵਲ ਹੁੰਦਾ।
ਲੱਖਾ ਸਿੰਘ ਚੌਂਕੀਦਾਰ ਵੀ ਜੇ।
ਚੌਕੀਦਾਰ ਉਹ ਹੀ ਦੱਸਿਆ ਮੈਂ, ਚੌਕੀਦਾਰ ਤਾਂ ਵਾਰੀ-ਵਾਰੀ ਨਾਲ ਲੈਣਾ, ਕਿਉਂਕਿ ਚੌਕੀਦਾਰ ਚੰਗਾ ਸੁਚੇਤ ਹੋਏਗਾ ਤਾਂ ਪਿੰਡ 'ਚ ਸੰਨ੍ਹ ਨਹੀਂ ਲੱਗੇਗੀ, ਚੋਰ ਨਹੀਂ ਵੜ ਸਕਦਾ।
ਇਹ ਠੀਕ ਤੁਹਾਡੀ ਗੱਲ।
ਹਾਂ,
ਇਹ ਬਹੁਤ ਖਿਆਲ ਰੱਖਦਾ।
ਇਹ ਖਿਆਲ ਰੱਖਦਾ, ਇਹ ਰੱਖਦਾ ਤਾਂ ਹੀ ਤੁਹਾਡੇ ਚੋਰੀ ਘੱਟ ਹੁੰਦੀ ਹੈ।
ਬਹੁਤ ਖਿਆਲ ਪਹਿਲਾਂ ਸਾਨੂੰ
ਇੱਕ ਮੈਨੂੰ ਗੱਲ ਮੁਕੰਮਲ ਕਰ ਲਓ, ਮੈਨੂੰ ਗੱਲ ਭੁੱਲ ਜਾਣੀ ਆਪਣੀ। ਹਾਂ
ਪਹਿਲਾਂ ਪੁਲਿਸ ਸਾਨੂੰ ਪਿੰਡ ਪੁੱਛ ਕੇ ਵੜਦੀ ਸੀ ਵੀ ਅਹ ਸਾਨੂੰ ਪਹਿਲਾਂ ਦੱਸਦੇ ਵੀ ਅਸੀਂ ਫਲਾਣਾ ਦਿਨ ਰੇਡ ਕਰਨਾ ਵੀ ਆਪਣਾ ਅਸੀਂ ਆ ਰਹੇ।
ਹਾਂ,
ਸਾਨੂੰ ਪਹਿਲਾਂ ਦੱਸਦੇ, ਹੁਣ ਨਹੀਂ ਦੱਸਦੇ।
ਦੱਸ ਦੇ। ਹੁਣ ਇਹ ਤੁਹਾਨੂੰ ਤਾਂ ਦੱਸੇਗੀ ਕਿਉਂਕਿ ਚੋ- ਚੋਰਾਂ ਨਾਲ ਰਲੀ ਹੈ। ਇਹ ਜੇ ਚੌਕੀਦਾਰ ਨੂੰ ਦੱਸ ਦਿੱਤਾ ਇਹਨਾਂ ਨੇ, ਤੇ ਫਿਰ ਪਿੰਡ ਦੇ ਵਿੱਚ ਡਾਕਾ ਕਿਸ ਤਰ੍ਹਾਂ ਵੱਜੇਗਾ, ਨਸ਼ਾ ਕਿਸ ਤਰ੍ਹਾਂ ਵਿਕੇਗਾ, ਹੇਰਾਫੇਰੀ ਕਿਸ ਤਰ੍ਹਾਂ ਹੋਏਗੀ, ਇਹ ਗੈਂਗਸਟਰ ਕਿਸ ਤਰ੍ਹਾਂ ਚੱਲਣਗੇ? ਆ ਨਵੀਂ ਗੱਲ ਸੁਣੀ ਤੁਸੀਂ, ਵੇਖੋ, ਇੱਕ ਇਸ ਏਰੀਏ ਦਾ ਗੈਂਗਸਟਰ ਹੈ, ਉਹਨੇ ਚੇਤਾਵਨੀ ਦਿੱਤੀ ਹੈ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਕਿ ਇਲੈਕਸ਼ਨ ਮੁੱਕ ਲੈਣ ਦੇ, ਤੈਨੂੰ ਝਬਾਲ ਵਾਲੇ ਅੱਡੇ 'ਚ ਲਿਆ ਕੇ ਵਸਤਰਹੀਣ ਕਰਕੇ ਜੋ ਕੁਝ ਕਰਨਾ ਉਹ ਸੁਣ ਲਿਓ। ਕਹਿਣ ਦਾ ਮਕਸਦ ਇਹ ਹੈ, ਜਿਹੜੀ ਸਰਕਾਰ ਆਪਣੇ ਕੈਂਡੀਡੇਟ ਨੂੰ ਬਚਾ ਨਹੀਂ ਕਰ ਸਕਦੀ, ਉਹ ਤੁਹਾਡਾ ਬਚਾਅ ਕੀ ਕਰੇਗੀ? ਇਹ ਰਾਜ ਕਰਨ ਦੇ ਕਾਬਿਲ ਹੈ ਨੇ? ਇਹ ਤਾਂ ਬਹਿਰੂਪੀਏ ਨੇ। ਆਣਗੇ, ਸੀਟੀਆਂ ਮਾਰਨਗੇ, ਸ਼ੋਅ ਬਣਾਉਣਗੇ, ਗੱਲ ਕਰਨਗੇ ਤੇ ਗਾਂਹ ਜਾਂਦੇ ਹੋਣਗੇ। ਕੁਝ ਦਿੱਤਾ।